ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਵੀ ਕਿਸੇ ਨਾਲ ਗੱਲ ਨਾ ਕਰਿਓ। ਪਤਾ ਲੱਗਣੋਂ ਤੇ ਨਹੀਂ ਰਹਿੰਦਾ, ਪਤਾ ਤੇ ਲੱਗ ਹੀ ਜਾਣਾ ਵਾ ਕਿ ਚਲ ਗਿਆ ਆਪਣੇ ਪਿੰਡ। ਆਂਢ ਗੁਆਂਢ ਵੇਂਦਾ ਹੋਣਾ ਵਾ ਵੀ ਕੱਲ ਦਾ ਲੱਭਾ ਨੀਗਾ ਇੱਥੇ, ਪਤਾ ਨਹੀਂ ਕਿੱਥੇ ਗਿਆ ਵਾ।
ਨਹੀਂ, ਕੀ ਗੱਲ, ਜ਼ਿਆਦੀ ਫਿਕਰ ਕਰਦੇ ਆ?
ਓਹੋ, ਫਿਕਰ ਤੇ ਨਾ ਰੋਟੀ ਖਾਣ ਡਏ ਈ ਓ, ਤਾਂ ਹਰ ਟਾਈਮ ਚੁੱਪ ਕਰਕੇ ਬੈਠੇ ਰਹਿੰਦੇ ਆ।
ਹਾਂ। ਚੱਲ ਤੁਸੀਂ ਬਹੁਤੀਆਂ ਨਹੀਂ ਉਹਨਾਂ ਦੀਆਂ ਲਾਗੇ ਗੱਲਾਂ ਕਰਨੀਆਂ।
ਮੈਂ ਤੇ ਰੁਪਿੰਦਰ ਉਹਨਾਂ ਦਾ ਨਾਂ ਹੀ ਨੀ ਗੀ ਲੈਂਦੀ।
ਤੁਸੀਂ ਚੰਗਾ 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 ਕਰੀ ਜਾਣਾ ਸੀ। ਚੱਲ ਕੋਈ ਨਹੀਂ ਡੈਡੀ ਜੀ, ਇੰਨੀ ਫਿਕਰ ਨਾ ਕਰਿਆ ਕਰੋ। ਵੇਖੋ, ਜੇ ਹੁਣ ਉਹਨੂੰ ਇੰਨੀ ਫਿਕਰ ਹੁੰਦੀ ਵੀ ਮੇਰਾ ਮਾਂ ਪਿਓ ਘਰ ਵਾ, ਮੈਂ ਉਹਨਾਂ ਨੂੰ ਮਗਰ ਫੋਨ ਲਾਵਾਂ, ਉਹਨਾਂ ਦਾ ਹਾਲ ਚਾਲ ਪੁੱਛਾਂ, ਕੀ ਗੱਲ ਉਹਦਾ ਫਰਜ਼ ਨਹੀਂ ਬਣਦਾ?
ਪੁੱਤ, ਉਹਨਾਂ ਨੇ ਆਉਣਾ ਕਿੱਥੇ ਆ? ਜਿੰਨਾ ਉਹ ਗੁੱਸੇ 'ਚ ਗਏ ਆ ਨਾ, ਉਹਨਾਂ ਨਹੀਂ ਆ ਹੁਣ ਵਾਪਸ ਆਉਣਾ। ਤੇ ਮੇਰਾ ਤਾਂ ਇਰਾਦਾ ਮੈਂ ਤੇਰੀ ਮੰਮੀ ਨਾਲ ਸਲਾਹ ਕਰਨ ਡਿਆ ਹਾਂ ਕਿ ਉਹ ਪਿੰਡ ਗਿਆ ਹੋਣਾ ਵਾ ਤੇ ਉੱਥੋਂ ਨੂੰ ਜਾ ਕੇ ਲੈ ਆਉਣਾ ਵਾ।
ਉਹ ਨਹੀਂ ਨਹੀਂ ਡੈਡੀ ਜੀ, ਆਹ ਵਾਲਾ ਕੰਮ ਨਾ ਕਰਿਓ। ਤੁਹਾਨੂੰ ਪਤਾ ਵਾ ਨਾ ਅੱਗੇ ਕਿੰਨੀਆਂ ਗੱਲਾਂ ਬਾਤਾਂ ਹੋਈਆਂ ਜਦੋਂ ਉਹ ਇੱਥੇ ਘਰ ਆਏ ਸੀ, ਤੇ ਜੇ ਹੁਣ ਤੁਸੀਂ ਉੱਥੇ ਗਏ, ਉੱਥੇ ਪਤਾ ਨਹੀਂ ਵੀ ਕਿੰਨਾ ਕੁ ਖਲਾਰਾ ਪੈਣਾ ਜੇ।
ਆਪਣੇ ਤੇ ਮੈਂ ਧੋਣੇ ਧੋਣੇ ਕੱਪੜੇ, ਨਾਲ ਇਹਦੇ ਵੀ ਧੋਣੇ ਪਏ। ਲਾਹ ਕੇ ਮੈਡਮ ਰੱਖ ਗਈ ਆ ਕਿ ਦੀਦੀ ਨੇ ਧੋ ਹੀ ਲੈਣੇ ਆ।